ਅੱਛਾ, ਫਿਰ ਜਿਹੜਾ ਦੁੱਧ ਆ, ਜਿਹੜਾ ਕਿਸਾਨ ਤਰਲੇ ਮਾਰਦੇ ਨੇ ਕਿ ਯਾਰ ਸਾਡਾ ਦੁੱਧ ਦਾ ਕੋਈ ਅਸੀਂ ਦਸ ਰੁਪਏ ਵੀ ਨਹੀਂ ਵਧਾ ਸਕਦੇ, ਅਸੀਂ ਦੋ ਰੁਪਏ ਵਧਾ ਦਈਏ ਤੇ ਚੀਕਾਂ ਮਾਰਨ ਲੱਗ ਜਾਂਦੇ ਆ। ਜਦੋਂ ਤੁਸੀਂ ਇਹ ਕਹਿ ਕੇ ਵੇਚੋਗੇ ਕਿ ਗਾਂ ਦਾ ਪਿਓਰ ਦੁੱਧ ਬਿਨਾਂ ਕਿਸੇ ਕੈਮੀਕਲ ਤੋਂ, ਉਹ ਵੀ ਗਊਸ਼ਾਲਾ ਦਾ, ਤੇ ਤੁਹਾਡਾ ਉਹੀ ਦੁੱਧ ਜਿਹੜਾ ਅੱਸੀ ਰੁਪਏ ਨਹੀਂ ਵਿਕਦਾ, ਉਹਨੂੰ ਤੁਸੀਂ ਸੌ ਰੁਪਏ ਦਾ ਵੀ ਵੇਚ ਦੋਗੇ ਨਾ, ਤੇ ਹਿੰਦੂ ਭਰਾ ਕਹਿਣਗੇ ਬਾਈ ਧੰਨ ਭਾਗ ਸਾਡੇ, ਇੱਕ ਤਾਂ ਸਿੱਖ ਭਰਾਵਾਂ ਦੀ ਗਊਸ਼ਾਲਾ ਤੋਂ ਦੁੱਧ ਆਇਆ, ਦੂਜਾ ਗਊ ਦਾ ਪਿਓਰ ਦੁੱਧ ਆਇਆ। ਤੇ ਉਸ ਜਿਹੜਾ ਜਿਹੜਾ ਉੱਥੇ ਸੌ ਰੁਪਏ ਵੀ ਵੇਚੋਗੇ ਉਹ ਵੀ ਵਿਕਦਾ। ਫਿਰ ਉੱਥੇ ਜਿਹੜਾ ਗੋਹਾ ਹੋਊਗਾ, ਠੀਕ ਆ, Amazon ਦੇ ਉੱਤੇ ਉਹਦੀਆਂ ਪਾਥੀਆਂ ਬਣ ਕੇ ਸੌ ਸੌ ਰੁਪਏ ਦੀਆਂ ਪੰਜ ਪਾਥੀਆਂ ਵਿਕਦੀਆਂ ਨੇ। ਕਦੀ ਵਿਕਿਆ ਆਪਣੇ ਪਿੰਡਾਂ ਦੇ ਚਰੂੜੀਆਂ 'ਚ ਗਊਹਾ ਵਿਕਿਆ ਇਦਾਂ? ਕਦੇ ਨਹੀਂ ਵਿਕਿਆ। ਪਰ ਉਹ ਜਿਹੜੇ ਫੇਸਬੁੱਕੀ ਕਤੀੜਾਂ ਨੇ ਨਾ, ਜਿਹੜੀਆਂ ਫੇਸਬੁੱਕ ਤੇ ਬੈਠ ਕੇ ਇੱਕ ਦੂਜੇ ਨੂੰ, ਕੋਈ ਸਿੱਖਾਂ ਨੂੰ ਗਾਲਾਂ ਕੱਢੀ ਜਾਂਦਾ, ਕੋਈ ਗੁਰੂਆਂ ਨੂੰ ਗਾਲਾਂ ਕੱਢੀ ਜਾਂਦਾ, ਕੋਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਾਲਾਂ ਕੱਢੀ ਜਾਂਦਾ, ਫਿਰ ਉਹਦੇ ਜਵਾਬ 'ਚ ਕੋਈ ਦੇਵੀ ਦੇਵਤਿਆਂ ਨੂੰ ਗਾਲਾਂ ਕੱਢੀ ਜਾਂਦਾ, ਕੋਈ ਹਿੰਦੂਆਂ ਨੂੰ ਗਾਲਾਂ ਕੱਢੀ ਜਾਂਦਾ, ਕੋਈ ਕਹਿੰਦਾ ਜੀ ਸਾਡਾ ਰਾਜ ਆ ਲੈਣ ਦਿਓ ਤੁਹਾਨੂੰ ਹਿੰਦੂਓ ਫੇਰ ਦੱਸਾਂਗੇ। ਉਹ ਜਿਹੜਾ ਖੱਚਖਾਨਾ ਹੈਗਾ, ਉਸ ਖੱਚਖਾਨੇ ਦੇ ਚੱਕਰ ਦੇ ਵਿੱਚ ਇਹ ਆਈਡੀਆ ਦੇਖੋ ਕਿੰਨਾ ਜ਼ਬਰਦਸਤ ਆ।